Kisan Andolan two point O Shambhu border ਮੋਰਚੇ ਦਾ ਦੋ ਸੌ ਪਚੱਤਰਵਾਂ ਦਿਨ, ਜਿੱਥੇ ਕਿ ਪਰਾਲੀ ਪ੍ਰਦੂਸ਼ਣ ਤੇ ਸੜਕਾਂ ਬੰਦ ਕਰਨ ਦੇ ਰੌਲੇ ਤੇ ਚਰਚਾ ਜਿਹੜੀ ਕਿ ਉਹ ਕੀਤੀ ਜਾਵੇਗੀ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਦੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਮੈਂ ਸ਼ੰਭੂ ਮੋਰਚੇ ਤੋਂ sarwan singh pandher। ਅੱਜ ਦੋ ਸੌ ਚੁਹੱਤਰਵਾਂ ਦਿਨ ਲਗਭਗ ਹੋ ਗਿਆ, ਲਗਭਗ ਦੋ ਸੌ ਪਝੱਤਰਵਾਂ ਜੀ, ਦੋ ਸੌ ਪਝੱਤਰਵਾਂ ਦਿਨ ਜਿਹੜਾ ਸ਼ੰਭੂ ਮੋਰਚੇ ਸਾਨੂੰ ਹੋ ਗਿਆ ਵਾ ਲਗਭਗ ਚੱਲਦਿਆਂ ਨੂੰ। ਔਰ ਅਸੀਂ ਲਾਈਵ ਕਰਨਾ ਪਹਿਲੋਂ ਪਰਾਲੀ ਤੇ ਗੱਲ ਕਰਨਾ ਚਾਹੂੰਗਾ ਕਿ ਪਰਾਲੀ ਵਾਲਾ ਮਸਲਾ ਹੈ ਕੀ ਆ। ਦੇਖੋ, ਪਰਾਲੀ ਤੇ ਅੱਜ ਰਿਮੋਟ ਸੈਂਸਿੰਗ ਕੰਟਰੋਲ ਸੈਂਟਰ ਦੀ ਰਿਪੋਰਟ ਜਿਹੜੀ ਆ ਉਹ ਅਖਬਾਰਾਂ 'ਚ ਬੋਲ ਰਹੀ ਆ। ਉਹਨਾਂ ਦੇ ਜਿਹੜੇ ਪੁਸ਼ਟੀ ਵਾਲੇ ਪਰਾਲੀ ਦੇ ਅੰਕੜੇ ਆ ਉਹ ਅਠਾਈ ਉਨੱਤੀ ਸੌ ਆ, ਉੱਦਾਂ ਛੇ ਸੱਤ ਹਜ਼ਾਰ ਕੇਸ ਉਹ ਦੱਸ ਰਹੇ ਨੇ। ਔਰ ਇਸ ਵੇਲੇ ਕਿਉਂਕਿ ਉੱਤਰ ਭਾਰਤ ਦੇ ਖਿੱਤਿਆਂ ਵਿੱਚ ਉੱਤੇ ਜਿਹੜਾ ਵਾ ਧੁੰਦ, ਕਿਉਂਕਿ ਧੁੰਦ ਤਰੇਲ ਜ਼ਿਆਦਾ ਪੈਂਦੀ ਆ, ਧੁੰਦ ਆ ਉੱਤਰ ਭਾਰਤ ਦਾ ਜਿਹੜਾ ਵਿਗਿਆਨਕ ਮੌਸਮ ਜਿਹੜਾ ਵਿਗਿਆਨਕ ਢੰਗ ਹੁੰਦਾ ਵੀ ਇਹਦੇ ਲਗਭਗ ਅਕਤੂਬਰ ਤੋਂ ਬਾਅਦ ਧੁੰਦ ਡਿੱਗਣ ਡਹਿ ਪੈਂਦੀ ਆ, ਨਵੰਬਰ 'ਚ ਇਹਦੋਂ ਵੱਧ ਹੋ ਜਾਂਦੀ ਆ ਤੇ ਐਂ ਲੱਗਦਾ ਜਿਵੇਂ ਹਵਾ ਦੇ ਵਿੱਚ ਧੂੰਆਂ ਹੁੰਦਾ। ਔਰ ਜਦੋਂ ਹਵਾ ਦੇ ਵਿੱਚ ਕੋਈ ਧੂੰਆਂ ਨਜ਼ਰ ਆਉਂਦਾ, ਗਹਿਰ ਨਜ਼ਰ ਆਉਂਦੀ ਆ, ਤੇ ਉਹ ਜ਼ਿਆਦਾਤਰ ਟਾਰਗੇਟ ਕਿਸਾਨ ਹੁੰਦੇ ਆ ਵੀ ਇਹ ਪਰਾਲੀ ਕਰਕੇ ਧੂੰਆਂ ਅਸਮਾਨ ਦੇ ਵਿੱਚ ਹੋ ਰਿਹਾ ਹੈਗਾ, ਜੋ ਅਸੀਂ ਦੇਖਦੇ ਹਾਂ ਕੱਲਾ ਕਿਸਾਨ ਨੂੰ। ਪਰ ਇਹ ਸਾਰਾ ਪਰਾਲੀ ਦਾ ਧੂੰਆਂ ਨਹੀਂ ਕਿਹਾ ਜਾ ਸਕਦਾ ਵੀ ਇਹ ਪਰਾਲੀ ਆ। ਦੇਖੋ, ਹਵਾ ਦਾ ਜਿਹੜਾ ਪ੍ਰਦੂਸ਼ਣ ਆ, ਜਿਹਦੇ ਤੇ ਕਿਸਾਨ ਨੂੰ ਟਾਰਗੇਟ ਕੀਤਾ ਜਾ ਰਿਹਾ ਵੀ ਕਿਸਾਨ ਹੀ ਦੋਸ਼ੀ ਆ, ਉਹ ਬੜੇ ਰਕਮਾਂ ਦਾ ਵਾ। ਕੱਲਾ ਇੱਕ ਥੋੜਾ ਤੁਹਾਡੇ ਥਰਮਲ ਪਲਾਂਟ ਆ, ਇਹ ਚੱਲਦੇ ਹੀ ਕੋਲੇ ਨਾਲ ਵਾ। ਤੁਹਾਨੂੰ ਪਤਾ ਨਾ ਮਾਲ ਗੱਡੀਆਂ ਟੰਨਾਂ 'ਚ ਲੈ ਕੇ ਆਉਂਦੀਆਂ, ਤੇ ਜਿਹੜਾ ਈਂਧਨ ਇੰਨਾ ਬਲਦਾ। ਭੱਠਾ ਇੰਡਸਟਰੀ ਬਹੁਤ ਵੱਡੇ ਪੱਧਰ ਤੇ ਆ ਪੂਰੇ ਪੰਜਾਬ ਦੇ ਵਿੱਚ, ਉੱਥੇ ਵੀ ਕੋਈ ਈਂਧਨ ਬਲਦਾ, ਇੱਟਾਂ ਪਕਾਉਣੀਆਂ ਹੁੰਦੀਆਂ। ਇੱਕ ਰਸੋਈ ਦਾ ਖੇਤਰ ਹੈਗਾ, ਠੀਕ ਆ ਜੀ, ਉਹ ਖੇਤਰ ਤੇ ਵੀ। ਔਰ ਇਹ ਤੋਂ ਕਾ ਡੀਜ਼ਲ ਪੈਟਰੋਲ ਦੀ ਖਪਤ ਜਿੰਨੀ ਅੱਜ ਕਢਾ ਲਓ ਵੀ ਡੀਜ਼ਲ ਤੇ ਪੈਟਰੋਲ ਆ, ਬਹੁਤ ਵੱਡਾ ਹਿੱਸਾ ਕਾਰਬਨ ਦਾ ਨਿਕਲਦਾ, ਬਹੁਤ ਵੱਡੀ ਖਪਤ ਆ ਇਹਦੀ ਵੀ ਇਸ ਵੇਲੇ। ਤੇ ਇਸ ਕਰਕੇ ਆ ਵੀ ਉਹ ਵੱਡੇ ਪੱਧਰ ਤੇ ਇਹ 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 ਵੀ ਇਹਦੀ ਵੀ ਹੈਗੀ ਆ। ਹੋਰ ਮੈਂ ਤੁਹਾਨੂੰ ਜਿੱਦਾਂ ਅਸੀਂ ਜਿਹੜਾ ਵਾ ਬਿਲਡਿੰਗ ਵਗੈਰਾ ਦਾ ਕੰਮ ਕਰਾਉਂਦੇ ਆ, ਠੀਕ ਆ ਜੀ, ਉਹਦੇ ਵਿੱਚ ਬਿਲਡਿੰਗਾਂ ਦਾ ਉਹ ਕੰਮ ਜਿਹੜਾ ਸ਼ਹਿਰਾਂ ਚੱਲਦਾ ਹੈਗਾ, ਉਹਦਾ ਉਹਦਾ ਵੀ ਡਸਟ, ਉਹਦਾ ਵੀ ਘੱਟਾ ਬਹੁਤ ਸਾਰਾ ਹੁੰਦਾ ਵਾ, ਠੀਕ ਆ। ਤੁਸੀਂ ਦੇਖਦੇ ਹੋ ਭਾਰਤਮਾਲਾ ਯੋਜਨਾ ਤਾਂ ਸੜਕਾਂ ਨਿਕਲ ਰਹੀਆਂ, ਜਿਹੜੀ ਮਿੱਟੀ ਜਾ ਰਹੀ ਆ ਆ ਰਹੀ ਆ, ਇਹ ਨਹੀਂ ਹੈਗਾ। ਔਰ ਰੇਤ ਦੇ ਕਣਾਂ ਦਾ ਵੀ ਬਹੁਤ ਸਾਰਾ ਪੋਲੂਸ਼ਨ ਹੁੰਦਾ ਹੈਗਾ। ਇਹਦੇ ਨਾਲ ਇੰਡਸਟਰੀ ਦਾ ਅੱਡਾ, ਇੰਡਸਟਰੀ ਇੱਕ ਵੱਡਾ ਖੇਤਰ ਹੈ। ਅਸੀਂ ਕਿ ਅਸੀਂ ਨਿੱਜੀ ਤੌਰ ਤੇ ਕਿਸੇ ਇੰਡਸਟਰੀ ਦੇ ਵਿਰੋਧ 'ਚ ਨਹੀਂ ਹੈਗੇ, ਪਰ ਇੰਡਸਟਰੀ ਇਹ ਗੱਲ ਕਹੇ, ਠੀਕ ਆ ਜੀ, ਵੀ ਸਾਡਾ ਜਿਹੜਾ ਵਾ ਇਹ ਧੂੰਆਂ ਹੁੰਦਾ ਹੀ ਨਹੀਂ ਹੈਗਾ, ਇਹ ਨਹੀਂ ਕਿਹਾ ਜਾ ਸਕਦਾ। ਫਿਰ ਜਿਹੜੇ ਵਹੀਕਲ ਅਸੀਂ ਲੈ ਰਹੇ ਹਾਂ, ਵਹੀਕਲ ਵੱਡੇ ਪੱਧਰ ਤੇ ਵਹੀਕਲਾਂ ਦਾ ਧੂੰਆਂ ਵੀ ਹੈਗਾ ਵਾ, ਠੀਕ ਆ। ਬਹੁਤ ਸਾਰੇ ਜਿੰਨੀ ਵੀ ਰਸੋਈ ਗੈਸ ਬਲ ਰਹੀ ਆ, ਤੁਹਾਨੂੰ ਪਤਾ ਨਹੀਂ ਕਿੰਨੇ ਕੁ ਹੋਣੇ, ਕਿੰਨੇ ਕੁ ਸਿਲੰਡਰ ਲੱਖਾਂ 'ਚ ਜਾ ਰਹੇ ਆ ਨਹੀਂ, ਉਹਦੇ ਚੋਂ ਵੀ ਈਂਧਣ ਨਿਕਲਦਾ ਹੈਗਾ, ਉਹ ਵੀ ਸਾਡੀ ਹਵਾ ਦੇ ਪ੍ਰਦੂਸ਼ਣ ਨੂੰ ਖਰਾਬ ਕਰਦਾ ਹੈਗਾ ਵਾ। ਤੋ ਇੱਕ ਕਈ ਕਹਿ ਲਓ ਵੀ ਜੇ ਕਹਿ ਲਈਏ ਇਹਦੇ ਸੈਂਕੜੇ ਕਾਰਨ ਨਿਕਲ ਆਉਣਗੇ ਹਵਾ ਦੇ ਪ੍ਰਦੂਸ਼ਣ ਦੇ। ਤੁਸੀਂ ਕਿਸੇ ਇੱਕ ਕਾਰਨ ਨੂੰ ਮੇਨ ਨਹੀਂ ਕਹਿ ਸਕਦੇ ਵੀ ਇਹੀ ਕਾਰਨ ਆ। ਪਰ ਸਵਾਲ ਇਹ ਆ ਵੀ ਇਕੱਲਾ ਕਿਸਾਨ ਦੀ ਪਰਾਲੀ ਤੇ ਹੀ ਕੋਈ ਰੌਲਾ ਪੈਂਦਾ? ਤੁਸੀਂ ਵਾਹਿਗੁਰੂ ਜੀ ਕੀ ਫਤਿਹ ਸਾਰੇ।